all2news channel ਦੇ ਵਿੱਚ ਤੁਹਾਡਾ ਸਵਾਗਤ। ਇਸ ਖਬਰ ਦੇ ਵਿੱਚ ਇੱਕ ਐਸੇ ਕਿਸਾਨ ਦੀ ਕਹਾਣੀ ਹੈ ਜੋ ਕਿ ਬਹੁਤ ਦੇਰ ਤੋਂ super seeder ਵਰਤ ਰਿਹਾ ਸੀ, ਪਰਿਆਵਰਨ ਦਾ ਧਿਆਨ ਰੱਖਦੇ ਹੋਏ ਦੇਸ਼ ਦੇ ਲੋਕਾਂ ਦੀ ਸੇਵਾ ਵੀ ਕਰ ਰਿਹਾ ਸੀ ਤੇ ਨਾਲ ਹੀ ਕਿਸਾਨ ਜਥੇਬੰਦੀਆਂ ਤੇ ਸਰਕਾਰ ਦੇ ਉੱਤੇ ਵੀ ਇਹ ਖਬਰ ਪ੍ਰਸ਼ਨ ਚਿੰਨ੍ਹ ਖੜਾ ਕਰਦੀ ਹੈ। ਅਗਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਹਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਆਈਕਨ ਦਬਾ ਦਿਓ ਤਾਂ ਕਿ ਤੁਹਾਨੂੰ ਨਵੀਆਂ-ਨਵੀਆਂ ਖਬਰਾਂ ਮਿਲ ਸਕਣ। ਪੰਜਾਬ ਸਰਕਾਰ ਕਿਸਾਨਾਂ ਨੂੰ ਪਰਾਲੀ ਨੂੰ ਅੱਗ ਨਾ ਲਾਉਣ ਤੇ ਬਿਜਾਈ ਲਈ super seeder ਤਕਨੀਕ ਨੂੰ ਅਪਣਾਉਣ ਦੀ ਸਲਾਹ ਦੇ ਰਹੇ ਹਨ, ਪਰ ਉੱਥੇ ਹੀ ਜ਼ਿਲ੍ਹਾ gurdaspur ਦੇ ਹਲਕਾ Dera Baba Nanak ਦੇ ਪਿੰਡ ਕੋਟ ਮੌਲਵੀ ਦੇ ਵਿੱਚ ਕਿਸਾਨ ਨੂੰ super seeder ਨਾਲ ਬਿਜਾਈ ਬਹੁਤ ਮਹਿੰਗੀ ਪਈ ਤੇ super seeder ਮੁਸੀਬਤ ਦਾ ਕਾਰਨ ਬਣ ਗਿਆ, ਜਦੋਂ ਅਚਾਨਕ super seeder ਦੇ ਵਿੱਚ ਸ਼ਾਰਟ ਸਰਕਟ ਹੋਣ ਤੇ ਅੱਗ ਲੱਗ ਗਈ ਤੇ ਅੱਗ ਲੱਗਣ ਨਾਲ ਜਿੱਥੇ super seeder ਸੜ ਕੇ ਸੁਆਹ ਹੋ ਗਿਆ, ਉੱਥੇ ਹੀ ਲੱਖਾਂ ਦਾ ਉਸਦਾ ਟਰੈਕਟਰ ਵੀ ਬੁਰੀ ਤਰ੍ਹਾਂ ਅੱਗ ਦੀ ਚਪੇਟ ਦੇ ਵਿੱਚ ਆ ਗਿਆ ਤੇ ਡਰਾਈਵਰ ਵੀ ਜ਼ਖਮੀ ਹੋ ਗਿਆ। ਜਦੋਂ ਖੇਤੀਬਾੜੀ ਬਲਾਕ ਅਫਸਰ ਦੇ ਨਾਲ ਸੰਪਰਕ ਸਾਧਿਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਇਹ ਬਹੁਤ ਮਾੜਾ ਹੋਇਆ ਹੈ ਤੇ ਉਹ ਇਸ ਤੇ ਕੁਝ ਨਹੀਂ ਕਰ ਸਕਦੇ, ਕਿਉਂਕਿ ਐਸੀ ਘਟਨਾ ਦਾ ਵਿਭਾਗ ਜਾਂ ਸਰਕਾਰ ਵੱਲੋਂ ਕੁਝ ਵੀ ਮੁਆਵਜ਼ਾ ਤੈਅ ਨਹੀਂ ਹੈ। ਜ਼ਿਕਰਯੋਗ ਹੈ ਕਿ ਇਹ ਨੁਕਸਾਨ ਇੱਕ ਇਹੋ ਜਿਹੇ ਕਿਸਾਨ ਦਾ ਹੋਇਆ ਹੈ ਜੋ ਪਿਛਲੇ ਕਾਫੀ ਸਮੇਂ ਤੋਂ ਪਰਾਲੀ ਨੂੰ ਅੱਗ ਨਹੀਂ ਸੀ ਲਗਾ ਰਿਹਾ, ਸਗੋਂ super seeder ਦਾ ਉਪਯੋਗ ਕਰ ਰਿਹਾ ਸੀ। ਪਰਿਆਵਰਨ ਦਾ ਧਿਆਨ ਰੱਖਦੇ ਹੋਏ ਉਹ ਦੇਸ਼ ਤੇ ਪੰਜਾਬ ਦੇ ਲੋਕਾਂ ਦੀ ਸੇਵਾ ਕਰਦਾ ਆ ਰਿਹਾ ਸੀ। ਉੱਥੇ ਹੀ ਬਹੁਤ ਸਾਰੇ ਕਿਸਾਨਾਂ ਦੀ ਜ਼ੁਬਾਨ ਤੇ ਇਹ ਵੀ ਸਵਾਲ ਸੀ ਕਿ ਕੀ ਇਸ ਕਿਸਾਨ ਦੀ ਮਦਦ ਲਈ ਕਿਸਾਨ ਜਥੇਬੰਦੀਆਂ ਤੇ ਸਰਕਾਰ ਨੂੰ ਤੁਰੰਤ ਅੱਗੇ ਨਹੀਂ ਆਉਣਾ ਚਾਹੀਦਾ, ਤੇ ਕੀ ਕਿਸਾਨ ਜਥੇਬੰਦੀਆਂ ਤੇ ਸਰਕਾਰ ਦਾ ਸਿਰਫ ਪਰਾਲੀ ਨੂੰ ਅੱਗ ਲਾਉਣ ਤੇ ਹੀ ਉਲਝਣ ਦਾ ਕੰਮ ਰਹਿ ਗਿਆ ਹੈ? ਆਓ ਦੇਖਦੇ ਹਾਂ ਵਿਸ਼ੇਸ਼ ਰਿਪੋਰਟ।
ਆਪਣਾ ਜੀ?
ਮੇਰਾ ਨਾਮ ਹਰਪਾਲ ਸਿੰਘ, ਪਿੰਡ ਕੋਟ ਮੌਲਵੀ, ਜ਼ਿਲ੍ਹਾ gurdaspur, ਤਹਿਸੀਲ Dera Baba Nanak.
ਸਰ, ਜਿਹੜਾ ਅੱਜ ਵਾਕਿਆ ਹੋਇਆ ਟਰੈਕਟਰ ਔਰ ਰੋਟਾਵੇਟਰ ਨੂੰ ਅੱਗ ਲੱਗੀ, ਕੀ ਕਾਰਨ?
ਰੋਟਾਵੇਟਰ ਨਹੀਂ ਜੀ, super seeder ਹੈ। super seeder ਕਰਨ ਡਏ ਹਾਂ ਤੇ super seeder ਕੋ ਸਰਕਲ ਸ਼ਾਰਟ ਸਰਕਲ ਹੋਇਆ ਤੇ ਸ਼ਾਰਟ ਸਰਕਲ ਦੇ ਨਾਲ ਹੀ ਅੱਗ ਲੱਗ ਗਈ ਹੈ। ਅੱਗ ਪਿਛਲੇ ਬੰਨੇ ਉਹਦੇ ਪਲਾਸਟਿਕ ਦੀ ਟੈਂਕੀ ਜਦੋਂ ਪਿਛਲੇ ਬੰਨੇ ਨੂੰ ਅੱਗ ਗਈ ਹੈ ਤੇ ਅੱਗ ਉਹ ਬਲਾਸਟ ਹੋ ਗਈ, ਟੈਂਕੀ ਬਲਾਸਟ ਹੋ ਗਈ ਇੱਕਦਮ। ਅੱਗ ਅਸੀਂ ਬੜੀ ਕੋਸ਼ਿਸ਼ ਕੀਤੀ ਬੁਝਾਉਣ ਦੀ ਪਰ ਨਹੀਂ ਬੁਝੀ। ਜਿਹੜਾ ਟਰੈਕਟਰ ਉਹ 90-95% ਸੜ ਚੁੱਕਾ, ਬਿਲਕੁਲ ਹੀ ਡੈੱਡ ਹੋ ਗਿਆ।
ਸਰ, ਜਿਹੜਾ ਡਰਾਈਵਰ ਚਲਾ ਰਿਹਾ ਉਹਦੇ ਕੀ ਹਾਲਾਤ?
ਡਰਾਈਵਰ ਤੇ ਇੰਨਾ ਘਬਰਾਇਆ ਹੋਇਆ, ਉਹਨੂੰ ਖੜਿਆ ਜੇ ਮੈਡੀਕਲ ਦਵਾਉਣ ਵਾਸਤੇ ਦਵਾਈ ਦਵਾਈ ਮਾੜੀ ਮੋਟੀ ਉਹਦੀ ਬਾਂਹ ਸੜੀ ਹੈ, ਸ਼ਹਿਰ ਖੜਿਆ ਉਹਨੂੰ ਦਵਾਈ ਦਵਾਈ ਦਵਾਉਣ ਵਾਸਤੇ, ਬਹੁਤ ਜ਼ਿਆਦਾ ਘਬਰਾ ਗਿਆ ਉਹ।
ਇਹ ਟਰੈਕਟਰ ਕਿਹੜਾ ਸੀ?
ਟਰੈਕਟਰ ਜੌਂਡੀਅਰ ਸੀ ਜੀ।
ਅੱਛਾ ਜੀ, ਕਿਹੜਾ ਮਾਡਲ ਹੈ ਪਤਾ ਦੱਸੋ।
2011 ਮਾਡਲ ਜੀ।
ਤੇ ਕਿੰਨੇ ਕੁ ਲੱਖ ਦਾ ਜਿਹੜਾ ਨੁਕਸਾਨ ਜਿਹੜਾ ਹੁਣ ਹੋ ਚੁੱਕਾ?
ਟਰੈਕਟਰ ਭਾਜੀ ਨਵੇਂ ਫਰੈਸ਼ ਟਾਇਰ ਪਏ ਆ, ਜੇ ਟਾਇਰ ਵੀ ਵੇਖੇ ਤੁਸੀਂ ਵੇਖ ਲਓ ਉਹਦੇ ਵੀਡੀਓ ਦੇ ਵਿੱਚ, ਨਵੇਂ ਚੌਕਾ ਹੀ ਨਵਾਂ ਹੀ ਚੜਿਆ ਉਹਨੂੰ। ਐਵਲੇ ਟਾਇਰ ਦਾ ਤੁਸੀਂ ਤਾਂ ਰੇਟ ਲਾ ਹੀ ਲਓ ਵੀ ਕਿੰਨਾ ਰੇਟ ਆ। ਐਵਲੇ ਨਵਾਂ ਕਢਾਈਏ ਤੇ 10 ਲੱਖ ਦਾ ਟਰੈਕਟਰ ਜੀ, 7-8 ਲੱਖ ਦਾ ਟਰੈਕਟਰ ਦੀ ਕੀਮਤ ਤੇ ਆਈ ਹੈ ਜੀ।
ਇਸ ਸੰਬੰਧ ਵਿੱਚ ਤੁਸੀਂ ਖੇਤੀਬਾੜੀ ਮਹਿਕਮੇ ਦੇ ਅਧਿਕਾਰੀਆਂ ਨਾਲ ਕੋਈ ਕੀਤਾ ਰਾਬਤਾ ਜੀ?
ਉਹ ਰਾਬਤਾ ਫੋਨ ਕੀਤਾ ਵਾ, ਕਹਿੰਦੇ ਆਉਂਦੇ ਆ ਅਸੀਂ ਜੀ।
ਹਾਂਜੀ।
ਖੇਤੀਬਾੜੀ ਮਹਿਕਮੇ ਵਾਲਿਆਂ ਨਾਲ ਕੀਤਾ ਰਾਬਤਾ, ਆਂਦੇ ਅਸੀਂ ਆਉਂਦੇ ਆ।
ਵੈਸੇ ਇਹਦੇ 'ਚ ਜਿਹੜੀ ਅੱਗ ਲੱਗਣ ਦਾ ਕਾਰਨ ਕਿਹਨੂੰ ਕਸੂਰਵਾਰ ਤੁਸੀਂ ਮੰਨਦੇ ਜੀ? ਵੈਸੇ ਮਸ਼ੀਨਰੀ ਦਾ ਕੋਈ ਚੱਕਰ ਹੈ?
ਜੇ ਅਸੀਂ ਅੱਗ ਤੇ ਹੀ ਲਾਉਂਦੇ ਨਹੀਂ, ਅੱਗ ਤੇ ਕਿਤੇ ਸਾਰੀ ਜਿੰਨੀ ਕਣਕ ਬੀਜੀ 18 ਕਿੱਲੇ, ਸੁਖਦੇਵ ਸਿੰਘ ਜੇ ਨਾਂ ਜਿਹਦਾ ਟਰੈਕਟਰ ਹੈ, ਸਨ ਆਫ ਸਰਦਾਰ ਮਹਿੰਗਾ ਸਿੰਘ, ਪਿੰਡ ਕੋਟਮੋਲ ਵੀ, ਜ਼ਿਲ੍ਹਾ gurdaspur, ਤਹਿਸੀਲ Dera Baba Nanak, ਉਹਦੀ 18 ਕਿੱਲੇ ਜ਼ਮੀਨ ਹੈ। 18 ਕਿੱਲੇ ਜ਼ਮੀਨ ਦੇ ਵਿੱਚ ਇੱਕ ਕਿਤੇ ਮਾਸਾ ਜਿੰਨੀ ਅੱਗ ਨਹੀਂ ਲਾਈ, ਨਾ ਪਰਾਲੀ ਨੂੰ ਲਾਉਂਦਾ ਉਹ, ਨਾ ਨਾੜ ਨੂੰ ਹੀ ਲਾਉਂਦਾ ਅੱਗ, ਉਸੇ ਤਰ੍ਹਾਂ ਹੀ ਕਣਕ ਬੀਜਦਾ। ਨਹੀਂ ਤੇ ਉਹ ਬੇਸ਼ੱਕ ਉਹ ਮਹਿਕਮਾ ਪਟਵਾਰੀ ਲਿਆ ਕੇ ਨਿਸ਼ਾਨਦਾਹੀ ਚੈੱਕ ਕਰਾ ਕੇ ਉਹਦੀ ਚੈੱਕ ਕਰਾ ਲੇ ਵੀ ਇੱਕ ਮਾਸਾ ਜਿੰਨੀ ਅੱਗ ਨਹੀਂ ਲਾਉਂਦਾ ਉਹ ਬੰਦਾ, ਇਦਾਂ ਹੀ ਬੀਜਦਾ ਜੇ। super seeder ਵੀ ਪਿਛਲੀ ਵਾਰੀ ਨਵਾਂ ਲਿਆ, super seeder ਦਾ ਵੀ ਬਹੁਤ ਨੁਕਸਾਨ ਹੋਇਆ ਨਾਲ, ਪਿਸਤੌਲ ਉਹਦੇ ਸੜ ਗਏ ਆ, ਪਾਈਪਾਂ ਜਿਹੜੀਆਂ ਉਹਦੀਆਂ ਸੜ ਗਈਆਂ ਨੇ। ਅਸਲੀ ਬਹੁਤਾ ਜਿਹੜਾ ਨੁਕਸਾਨ ਹੋਇਆ ਸ਼ਾਰਟ ਸਰਕਲ ਦੇ ਨਾਲ, ਪਿੱਛੇ ਪਲਾਸਟਿਕ ਦੀ ਟੈਂਕੀ, ਜਦੋਂ ਪਲਾਸਟਿਕ ਦੀ ਟੈਂਕੀ ਨੂੰ ਅੱਗ ਲੱਗੀ ਆ ਇੱਕਦਮ ਬਲਾਸਟ ਹੋਇਆ, ਬਹੁਤੀ ਤੇਜ਼ ਹੋਈ ਅੱਗ, ਮੁੜ ਕੇ ਟਾਇਰ ਨੂੰ ਲੱਗੀ ਆ। ਜਦੋਂ ਟਾਇਰ ਨੂੰ ਅੱਗ ਲੱਗੀ ਉਹ ਪਟਾਕਾ ਵੱਜਾ ਬੜੀ ਦੂਰ, ਫਿਰ ਨਾੜ ਨੂੜ ਬਾਕੀ ਨੂੰ ਸਾਡੇ ਸਾਹਮਣੇ ਅੱਗ ਲੱਗੀ, ਉਹਦੀਆਂ ਵੀਡੀਓ ਹੈਗੀਆਂ ਸਾਡੇ ਕੋਲ।
ਹੁਣ ਕੀ ਪ੍ਰਸ਼ਾਸਨ ਤੋਂ ਕੀ ਤੁਹਾਡੀ ਮੰਗ ਕੀ ਹੈ?
ਅਸੀਂ ਆਨੇ ਪ੍ਰਸ਼ਾਸਨ ਨੂੰ ਇਹੋ ਹੀ ਆਨੇ ਆ ਵੀ ਸਾਨੂੰ ਇਹਦਾ ਕੋਈ ਨਾ ਕੋਈ ਮੁਆਵਜ਼ਾ ਦਿੱਤਾ ਜਾਏ, ਸਾਡਾ ਜਿਹੜਾ ਨੁਕਸਾਨ ਹੋਇਆ ਵਾ। ਅਸੀਂ ਤੇ super seeder ਦੇ ਨਾਲ ਐਡਾ ਤਗੜਾ ਰਿਸਕ ਲੈ ਕੇ ਬੰਦਾ ਕਣਕ ਬੀਜਦਾ, ਅੱਗੇ ਬੋਰੀਆਂ ਵੱਢਦਾ, ਕਈ ਕੋਈ ਜ਼ਿਮੀਂਦਾਰ ਕਰਦਾ, ਐਡੀ ਭਾਰੀ ਮਸ਼ੀਨਰੀ ਨੂੰ ਬੀਜਦਾ ਵਾ। ਵੀ ਜੇ ਅਸੀਂ ਅੱਗ ਲਾਉਂਦੇ ਆ ਤੇ ਕਾਰਵਾਈਆਂ ਹੁੰਦੀਆਂ, ਜੇ ਅਸੀਂ ਅੱਗ ਨਹੀਂ ਲਾਉਂਦੇ ਤੇ ਅੱਗ ਲਾਉਣ ਦੇ ਨਾਂ ਹੀ ਇੰਨਾ ਤਗੜਾ ਕੰਮ ਕਰਨ ਡਏ ਹਾਂ। ਖੇਤੀਬਾੜੀ ਸਾਡੇ ਦਫ਼ਤਰ ਬਲਾਕ ਅਫਸਰ ਜੀ fatehgarh churian ਦੇ।
ਕਿਹੜੀ ਜਗ੍ਹਾ? ਕੀ ਗੱਲ?
ਕਹਿੰਦੇ ਵੀ ਅਸੀਂ ਕੀ ਕਹਿ ਸਕਦੇ, ਅਸੀਂ ਤੁਹਾਡੇ ਨਾਲ ਦੁਖੀ, ਅਸੀਂ ਕਹਿੰਦੇ ਬੜਾ ਮਾੜਾ ਹੋਇਆ ਵਾ, ਅਸੀਂ ਤੇ ਇਹੋ ਕੁਝ ਹੀ ਕਹਿ ਸਕਦੇ ਆਂ। ਹੁਣ ਫੋਨ ਫੇਰ ਕੀਤਾ ਬੰਦੇ ਵੀ ਅਸੀਂ ਆਉਣ ਲੱਗੇ ਆ।
ਸਰ, ਉਹਨਾਂ ਮਾੜਾ ਜਿਹਾ ਕਹਿਤਾ, ਜਦ ਤੁਸੀਂ ਅੱਗ ਲਗਾਉਂਦੇ ਜੇ ਉਸ ਵੇਲੇ ਤੁਹਾਡੇ ਤੇ ਕਾਰਵਾਈਆਂ ਹੁੰਦੀਆਂ, ਉਦੋਂ ਫਿਰ ਕੌਣ ਜ਼ਿੰਮੇਵਾਰ ਹੈ ਜੀ?
ਹਾਂਜੀ, ਇਹ ਗੱਲ ਤੇ ਅਸੀਂ ਪੁੱਛੀ ਉਹਨਾਂ ਨੂੰ, ਕਿਹਾ ਫੋਨ ਤੇ ਜੀ ਇੰਨੀ ਗੱਲ ਵੀ ਜਦੋਂ ਅਸੀਂ ਅੱਗ ਲਾਉਂਦੇ ਉੱਤੇ ਕਾਰਵਾਈ ਹੁੰਦੀ, ਹੁਣ ਕਿਉਂ ਨਹੀਂ ਤੁਸੀਂ ਆ ਸਕਦੇ? ਤੇ ਹੁਣ ਕਹਿੰਦੇ ਵੀ ਅਸੀਂ ਆਉਂਦੇ ਆ। ਪਹਿਲਾਂ ਤਾਂ ਸਾਨੂੰ ਜਵਾਬ ਇਹੋ ਦਿੱਤਾ ਉਹਨਾਂ ਨੇ ਵੀ ਅਸੀਂ ਕੀ ਕਰ ਸਕਦੇ ਹਾਂ, ਤੁਹਾਡੇ ਨਾਲ ਬੜੀ ਮਾੜੀ ਗੱਲ ਹੋਈ ਹੈ। ਇਹਦੇ ਨਾ ਕਾਰਵਾਈ ਨਾ ਕਰਾਂਗੇ ਤੇ ਕੱਲ ਨੂੰ ਧਰਨਾ ਲਾਵਾਂਗੇ ਉਹਨਾਂ ਦੇ ਦਫ਼ਤਰ ਅੱਗੇ ਜਾ ਕੇ।
ਜੇ ਕੋਈ ਨਹੀਂ ਆਉਂਦੇ ਫੇਰ ਕੀ ਕਾਰਵਾਈ ਕਰਦੇ?
ਸੁਖਦੇਵ ਸਿੰਘ ਹੈ ਜੀ, ਪਿੰਡ ਕੋਟ ਮੌਲਵੀ, ਤਹਿਸੀਲ Dera Baba Nanak, ਜ਼ਿਲ੍ਹਾ gurdaspur.
ਤੇ ਕਣਕ ਬੀਜ ਰਹੇ ਹਾਂ। ਮੈਂ ਬੇਸਿਕਲੀ ਟੀਚਰ ਹਾਂ, ਇੱਥੋਂ 10 ਕਿਲੋਮੀਟਰ ਮੇਰੀ ਜੌਬ ਹੈ, ਮੈਂ ਉੱਥੇ ਹਾਂ ਤੇ ਡਰਾਈਵਰ ਮੇਰਾ ਜਿਹੜਾ ਉਹ ਕਣਕ ਬੀਜ ਰਿਹਾ ਸੀ। ਕੋਈ 7-8 ਸਾਲ 10 ਸਾਲ ਤੋਂ ਲਗਭਗ ਮੈਂ ਅੱਗ ਨਹੀਂ ਲਾ ਰਿਹਾ। 18 ਕਿੱਲੇ ਜ਼ਮੀਨ ਹੈ ਮੇਰੇ ਕੋਲ ਤੇ ਉਹ ਅੱਗ ਜਿਹੜੀ ਸੀ ਉਹ ਪੈਲੀ ਪਹਿਲਾਂ ਖਿਲਾਰ ਰਹੇ ਸੀ ਤੇ ਬਾਅਦ ਵਿੱਚ ਉਹ ਟਰੈਕਟਰ ਨਾਲ ਚਲਾ ਰਹੇ ਸੀ ਤੇ ਕੋਈ ਸ਼ਾਰਟ ਸਰਕਟ ਹੋਇਆ ਟਰੈਕਟਰ ਦੇ ਵਿੱਚੋਂ ਤੇ ਟੈਂਕੀ ਦੇ ਨਾਲ ਉਹ ਸਰਕਟ ਹੋਇਆ, ਟੈਂਕੀ ਪਲਾਸਟਿਕ ਦੀ ਹੋਣ ਕਰਕੇ ਬਲਾਸਟ ਹੋਇਆ। ਮੈਨੂੰ ਉਹਨਾਂ ਨੇ ਫੋਨ ਕੀਤਾ, ਜਿੰਨੇ ਚਿਰ ਨੂੰ ਮੈਂ ਇੱਥੇ ਪਹੁੰਚਿਆ ਓਨੇ ਚਿਰ ਤੱਕ ਟਰੈਕਟਰ ਜਿਹੜਾ ਸੀ ਪੂਰਾ ਤਰ੍ਹਾਂ ਨਾਲ ਸੜ ਚੁੱਕਾ ਸੀ। ਤੇ ਮੈਂ ਇਹੀ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ, ਮੈਂ ਜੇ ਅਸੀਂ ਅੱਗ ਨਹੀਂ ਲਾਉਂਦੇ ਤੇ ਸਾਡਾ ਐਡਾ ਵੱਡਾ ਲਾਸ ਹੋਇਆ ਵਾ, ਤੇ ਜੇ ਅਸੀਂ ਲਾਉਂਦੇ ਆ ਤੇ ਸਾਡੇ ਤੇ ਪਰਚੇ ਹੁੰਦੇ ਆ, ਤੇ ਫਿਰ ਸਾਨੂੰ ਜਿਹੜਾ ਵਾ ਇਹਦਾ ਜਿਹੜਾ ਹਰਜਾਨਾ ਵਾ ਜਾਂ ਇਹਦਾ ਜਿਹੜਾ ਵੀ ਕੁਛ ਹੈਗਾ ਵਾ ਉਹ ਸਾਨੂੰ ਮਿਲਣਾ ਚਾਹੀਦਾ ਵਾ ਵੀ ਅੱਗ ਨਹੀਂ ਲਾਈ ਤੇ ਸਾਡਾ ਐਡਾ ਵੱਡਾ ਨੁਕਸਾਨ ਹੋ ਗਿਆ, ਇਹਦੇ ਨਾਲ ਫਿਰ ਅਸੀਂ ਅੱਗ ਲਾ ਕੇ ਬੀਜ ਲਈਏ, ਆਪਾਂ ਨੁਕਸਾਨ ਨਾ ਕਰਾਈਏ ਆਪਾਂ।
ਕੋਈ ਜਾਨੀ ਕੋਈ ਨੁਕਸਾਨ ਤਾਂ ਨਹੀਂ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਹੋਇਆ। ਜਦੋਂ ਅੱਗ ਲੱਗੀ ਆ, ਮੇਰਾ ਡਰਾਈਵਰ ਜਿਹੜਾ ਸੀ ਉਹ ਘਬਰਾ ਗਿਆ, ਉਹਦੀ ਬਾਂਹ ਤੇ ਥੋੜ੍ਹੀ ਜਿਹੀ ਸੜੀ ਆ, ਉਹਨੂੰ ਲੈ ਗਏ ਆ, ਘਬਰਾ ਗਿਆ ਸੀ, ਪਰ ਜ਼ਿਆਦਾ ਉਹਦਾ ਕੋਈ ਬਹੁਤਾ ਨੁਕਸਾਨ ਨਹੀਂ ਹੋਇਆ ਜੀ।
ਕਿੰਨੇ ਕੁ ਲੱਖ ਦਾ ਜਿਹੜਾ ਤੁਸੀਂ ਜਿਹੜਾ ਅਸਲ ਨੁਕਸਾਨ ਜਿਹੜਾ ਮੰਨਦੇ ਜੀ ਆਪਣਾ?
ਇਹ ਘੱਟੋ ਘੱਟ 3.5 3 ਲੱਖ ਰੁਪਈਆ ਮੇਰਾ ਜਿਹੜਾ ਵਾ ਉਹ ਟਰੈਕਟਰ ਤੇ, ਹੁਣ ਮੈਂ ਜੇ ਏਜੰਸੀ 'ਚ ਖੜ ਕੇ ਵੀ ਲਾਵਾਂਗਾ ਤੇ 3 3.5 ਲੱਖ ਰੁਪਈਆ ਲੱਗ ਜਾਣਾ।
ਤੇ ਕੋਈ ਪ੍ਰਸ਼ਾਸਨ ਅਧਿਕਾਰੀਆਂ ਨੂੰ ਕਾਲ ਕੀਤੀ ਹੈ ਖੇਤੀਬਾੜੀ ਵਿਭਾਗ ਦੇ, ਉਹਨਾਂ ਦਾ ਕੀ ਕਹਿਣਾ ਇਸ ਸੰਬੰਧ?
ਮੈਂ ਆਪਣੇ ਬਲਾਕ ਅਫਸਰ ਸੋਹਲ ਸਾਹਿਬ ਨਾਲ ਗੱਲ ਕੀਤੀ ਆ, ਉਹਨਾਂ ਨੇ ਕਿਹਾ ਵੀ ਅਸੀਂ ਕੁਛ ਨਹੀਂ ਕਰ ਸਕਦੇ, ਚਲੋ ਜੋ ਹੋਇਆ ਮਾੜਾ ਹੋਇਆ। ਮੈਂ ਕਿਹਾ ਵੀ ਤੁਸੀਂ ਅੱਗ ਲਾਉਂਦੇ ਆ ਤੇ ਪਰਚਾ ਕਰ ਦਿੰਦੇ ਹੋ, ਨਹੀਂ ਅੱਗ ਲਾਈ ਤੇ ਸਾਡਾ ਨੁਕਸਾਨ ਹੋ ਗਿਆ, ਤੇ ਫਿਰ ਜਿਹੜੀ ਆ ਸਾਨੂੰ ਫਿਰ ਇਹ ਨਾ ਅੱਗ ਲਾਉਣ ਦਾ ਕੀ ਫਾਇਦਾ? ਤੇ ਕਹਿੰਦੇ ਵੀ ਮੈਂ ਆ ਰਿਹਾ ਤੁਹਾਡੇ ਕੋਲ ਤੇ ਆਣ ਕੇ ਮੈਂ ਤੁਹਾਨੂੰ ਤੇ ਮਿਲਦਾ।
ਇਹ ਬਹੁਤ ਮਾੜੀ ਗੱਲ ਹੋਈ ਹੈ ਜੀ, ਜਿਹੜੀ ਵੀ ਘਟਨਾ ਹੋਈ ਹੈ, ਕਿਸਾਨ ਦਾ ਜਿਹੜਾ ਬੜਾ ਵੱਡੇ ਪੱਧਰ ਤੇ ਨੁਕਸਾਨ ਹੋ ਗਿਆ ਹੈ ਤੇ ਬੜੀ ਮਾੜੀ ਗੱਲ ਹੈ। ਜਿਸ ਤਰ੍ਹਾਂ ਵੀ ਜੋ ਜਿਸ ਤਰ੍ਹਾਂ ਦੱਸਿਆ ਉਹਨਾਂ ਨੇ ਮਾਸਟਰ ਹੋਣਾਂ ਨੇ ਵੀ ਸ਼ਾਰਟ ਸਰਕਟ ਕਰਕੇ ਹੋਇਆ ਨੁਕਸਾਨ।
ਜੀ ਜੀ।
ਤੇ ਨੁਕਸਾਨ ਤਾਂ ਤਕਰੀਬਨ ਮੋਸਟ ਪ੍ਰੋਬਬਲੀ 80-85% ਦੇ ਲਗਭਗ ਤਕਰੀਬਨ ਦੇਖਣ ਲਿਆ ਹੀ ਆਪਾਂ ਨੂੰ ਸਾਰਿਆਂ ਨੂੰ।
ਹਾਂਜੀ, ਜਿਵੇਂ ਸਰ ਪੰਜਾਬ ਸਰਕਾਰ ਵੱਲੋਂ ਕਿਹਾ ਰਿਹਾ ਕਿ ਖੇਤਾਂ ਦੇ ਵਿੱਚ ਅੱਗ ਨਹੀਂ ਲਾਉਣੀ ਚਾਹੀਦੀ, ਪਰਾਲੀ ਨੂੰ ਅੱਗ ਨਹੀਂ ਲਾਉਣੀ ਚਾਹੀਦੀ।
ਤੇ ਬੜੀ ਮਾੜੀ। ਹਾਂਜੀ। ਹਾਂਜੀ।
ਜਾਂ ਇਸ ਤਰ੍ਹਾਂ ਕਰਨ ਦੇ ਨਾਲ ਜੇ ਕਿਸਾਨ ਦਾ ਨੁਕਸਾਨ ਹੋਇਆ, ਇਹਨੂੰ ਬਚਾਅ ਕਰਨ ਵਾਸਤੇ ਮਸ਼ੀਨਰੀ ਵਰਤੀ ਜਾ ਰਹੀ ਹੈ ਤੇ ਉਹਨਾਂ ਦਾ ਕਹਿਣਾ ਕਿ ਪਰਾਲੀ ਥੱਲੇ ਕਾਫੀ ਸੀ ਜਿਹਦੇ ਕਰਕੇ ਅੱਗ ਜ਼ਿਆਦਾ ਮੱਚ ਗਈ। ਤੇ ਕੀ ਕਹਿਣਾ ਚਾਹੁੰਦਾ?
ਦੇਖੋ ਜੀ, ਇਹ ਤੇ ਸਾਡਾ ਪ੍ਰੋਗਰਾਮ ਸਰਕਾਰ ਦਾ ਵੀ ਆ ਵੀ ਆਪਾਂ ਪਰਾਲੀ ਨੂੰ ਅੱਗ ਨਹੀਂ ਲਾਉਣੀ।
ਜੀ ਜੀ।
ਤੇ ਚੰਗੀ ਗੱਲ ਹੈ, ਜ਼ਿਮੀਂਦਾਰ ਇਹ ਪੁਰਾਣੇ ਸਾਲਾਂ ਨਾਲ ਜੁੜੇ ਆ ਤੇ ਪੁਰਾਣੇ ਸਾਲਾਂ ਤੋਂ ਅੱਗ ਨਹੀਂ ਲਾ ਰਹੇ ਤੇ ਬੜੀ ਵਧੀਆ ਗੱਲ ਹੈ। ਸੰਦ ਜੇ ਵਰਤ ਰਿਹਾ ਸੀ super seeder ਜਿਹੜਾ, ਬੜੀ ਵਧੀਆ ਗੱਲ ਹੈ, ਚੰਗੀ ਗੱਲ ਹੈ। ਜੋ ਵੀ ਸਰਕਾਰ ਦੀਆਂ ਹਦਾਇਤਾਂ ਨੇ, ਜਿਹਦੇ ਵਿੱਚ ਕੋਈ ਸਰਕਾਰ ਵੱਲੋਂ ਕੋਈ ਹੋਊਗਾ ਕੰਪਨਸੇਸ਼ਨ, ਉਹਦੇ ਉੱਤੇ ਜੋ ਅਸੀਂ ਜੇ ਰਿਪੋਰਟ ਬਣਾ ਕੇ ਲਿਖਣੀ ਉਹ ਲਿਖ ਦਾਂ ਆਪਣੇ ਚੀਫ ਸਾਹਿਬ ਨੂੰ।
ਸਰ, ਪੀੜਤ ਕਿਸਾਨ ਨੇ ਤੁਹਾਨੂੰ ਕਾਲ ਕੀਤੀ ਸੀ ਕਿ ਸਾਡੇ ਟਰੈਕਟਰ ਨੂੰ ਅੱਗ ਲੱਗ ਚੁੱਕੀ ਆ।
ਹਾਂਜੀ।
ਤੁਸੀਂ ਉਹਨਾਂ ਨੂੰ ਅਫਸੋਸ ਕੀਤਾ, ਗੱਲ ਬਹੁਤ ਮਾੜੀ, ਪਰ ਨਾਲ ਤੁਸੀਂ ਇਹ ਗੱਲ ਵੀ ਅਸੀਂ ਕੀ ਕਰ ਸਕਦੇ ਹਾਂ ਸਰ, ਤੇ ਜਦ ਕਿ ਜਦੋਂ ਵੀ ਬਲੇ ਅੱਗ ਲਾਈ ਜਾਂਦੀ ਹੈ ਪੈਲੀ ਨੂੰ ਤੇ ਤੁਹਾਡਾ ਮਹਿਕਮਾ ਉਸ ਵੇਲੇ ਜਿਹੜਾ ਚਲਾਨ ਕੱਟ ਸਕਦਾ।
ਨਹੀਂ, ਉਹ ਤੇ ਵੇਖੋ ਜੋ ਪ੍ਰੋਸੀਜਰ ਮੈਂ ਇਹਨਾਂ ਨੂੰ ਕਿਹਾ ਸੀ ਪਹਿਲਾਂ ਵੀ, ਮੈਂ ਕਿਹਾ ਜੇ ਸਾਡੇ ਮਹਿਕਮੇ ਦੇ ਕੋਈ ਹੋਏਗਾ ਹਾਂ ਵੱਸ ਦੀ ਗੱਲ ਤਾਂ ਅਸੀਂ ਕਰਾਂਗੇ, ਪਰ ਬਾਕੀ ਮੈਨੂੰ ਕਿੱਥੋਂ ਕਿ ਮੈਨੂੰ ਪੁਰਾਣਾ ਸੀ ਵੀ ਸਾਡੇ ਮਹਿਕਮੇ ਦੇ ਕੋਈ ਬਹੁਤੀ ਇਹਦੀ ਗੱਲ ਨਹੀਂ ਕਿ ਜਿਹੜੀ ਤਰ੍ਹਾਂ ਅੱਗ ਲੱਗ ਜਾਂਦੀ ਹੈ, ਪਰ ਪੁੱਛ ਲੈਂਦੇ ਜੇ ਆਪਣੇ ਕੋਲ ਮਹਿਕਮੇ ਕੋਲ ਸਾਡੇ ਕੋਲ ਹੋਏਗੀ ਇਹਦੀ ਪ੍ਰੋਵੀਜ਼ਨ ਕੋਈ ਹੋਰ ਹਿਸਾਬ ਨਾਲ ਲਿਖ ਦਾਂਗੇ ਅਸੀਂ।
ਨਹੀਂ, ਫਿਲਹਾਲ ਕੋਈ ਪਹਿਲਾਂ ਇਹੋ ਜਿਹਾ ਮਾਮਲਾ ਆਇਆ ਹੋਵੇ?
ਹਾਂ, ਅਜੇ ਕੋਈ ਨਹੀਂ ਸਾਡੇ ਕੋਲ ਮਾਮਲਾ ਇਸ ਤਰ੍ਹਾਂ ਦਾ, ਆਪਣੇ ਮੇਰੇ ਬਲਾਕ 'ਚ ਤਾਂ ਨਹੀਂ ਕਦੀ ਆਇਆ।